ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲਬਾਤ ਆਪਾਂ ਕਰਨੀ ਕਿਸਾਨ ਵੀਰੋ, ਕਣਕ ਜਿੱਥੇ ਆਪਣੀ 35 ਤੋਂ 40 ਦਿਨ ਦੇ ਕਰੀਬ ਹੋ ਗਈ ਜਾਂ 45 ਦਿਨ ਤੱਕ ਪਹੁੰਚ ਗਈ ਹੈ ਜਾਂ ਮਹੀਨੇ ਦੀ ਹੈ, ਉਹਦੇ ਬਾਰੇ ਆਪਾਂ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਹੁਣ ਤੱਕ ਕੀ ਕੀ ਖਾਦ ਖੁਰਾਕ ਤੁਹਾਡੀ ਪੈ ਗਈ ਹੋਣੀ ਚਾਹੀਦੀ ਹੈ ਤੇ ਹੁਣ ਤੁਸੀਂ ਕੀ ਤਰੱਦਦ ਉਹਦੇ ਵਾਸਤੇ ਕੀ ਕੋਸ਼ਿਸ਼ ਕਰ ਸਕਦੇ ਆ ਕਿ ਉਹ ਪੂਰਾ ਵਾਧਾ ਉਹਦਾ ਪੂਰਾ ਡਰਾਈ ਮੈਟਰ ਅਕਮੂਲੇਸ਼ਨ, ਮਤਲਬ ਕਿ ਖਾਦ ਪਦਾਰਥ ਜਿਹੜੇ ਉਹਨੇ ਸਟੋਰ ਕਰਨੇ ਨੇ, ਕਿਉਂਕਿ ਵੱਧ ਤੋਂ ਵੱਧ 20 ਕੁ ਦਿਨ, ਮਤਲਬ ਟੋਟਲ ਜਿਹੜਾ 55-60 ਦਿਨ 'ਤੇ ਜਾ ਕੇ 62-65 ਦਿਨ ਤੱਕ ਗੰਢਾਂ ਤਣੇ ਨੂੰ ਪੈ ਜਾਂਦੀਆਂ ਅਤੇ ਇੱਥੋਂ ਤੱਕ ਹੀ ਕਣਕ ਫੋਟ ਲੈਂਦੀ ਆ, ਫੋਟ ਫੁਟਾਰਾ ਵਾਧਾ ਵਿਕਾਸ। ਇੱਦੂ ਬਾਅਦ ਫਿਰ ਉਹਨੇ ਰਿਪਰੋਡਕਟਿਵ ਫੇਜ਼ ਦੇ ਵਿੱਚ, ਮਤਲਬ ਕਿ ਉਹਨੇ ਅਗਾਂਹ ਸਿੱਟਾ ਬਣਾਉਣ, ਗੋਭ ਦੇ ਵਿੱਚ ਸਿੱਟਾ ਬਣਾਉਣ ਵਾਲੇ ਫੇਜ਼ ਦੇ ਵਿੱਚ ਕਨਵਰਟ ਹੋ ਜਾਣਾ। ਤਾਂ ਆਹ ਆਪਣੇ ਕੋਲੇ ਹੁੰਦੇ ਆ, ਮਤਲਬ ਕਣਕ ਬਿਜਾਈ ਤੋਂ ਜੇ ਆਪਾਂ ਕਹਿ ਲਈਏ 2 ਮਹੀਨੇ, ਅਤੇ ਹੁਣ ਆਪਣੇ ਕੋਲੇ 20 ਦਿਨ ਦਾ, 25 ਦਿਨ ਦਾ, ਜਾਂ ਜਿੱਥੇ ਮਹੀਨੇ ਦੀ ਕਣਕ ਆ ਉੱਥੇ ਇੱਕ ਮਹੀਨੇ ਦਾ ਸਮਾਂ ਆਪਣੇ ਕੋਲੇ ਹੈਗਾ। ਤਾਂ ਜੇ ਮੈਂ ਗੱਲ ਕਰਾਂ ਇਹਦੇ ਵਾਸਤੇ ਜਿਹੜੀ ਮੈਂ ਤੁਹਾਨੂੰ ਖਾਦ ਖੁਰਾਕ ਦੱਸਦਾ ਹੁੰਦਾ, ਤਾਂ ਜਿੱਥੇ ਕਿਸਾਨ ਵੀਰ ਲਗਾਤਾਰ ਪਰਾਲੀ ਪਿਛਲੇ 5-6 ਸਾਲ ਤੋਂ ਖੇਤ 'ਚ ਵਾਹ ਰਹੇ ਆ ਜਾਂ ਹਰੀ ਖਾਦ ਕਰ ਰਹੇ ਆ ਜਾਂ ਰੂੜੀ ਖੇਤ 'ਚ ਲਗਾਤਾਰ ਪਾ ਰਹੇ ਆ ਹਰ ਸਾਲ ਜਾਂ ਦੂਜੇ ਤੀਜੇ ਸਾਲ, ਤਾਂ ਉਹਦੇ ਵਿੱਚ ਤੁਸੀਂ ਮਿੱਟੀ ਪਰਖ ਆਧਾਰ 'ਤੇ ਆਪਦੀ ਜਿਹੜੀ ਹੈਗੀ ਹੈ ਖਾਦ ਖੁਰਾਕ ਪਾ ਸਕਦੇ। ਮੈਂ ਦੱਸਦਾ ਹੁੰਦਾ ਜਿਹੜੀਆਂ ਹਲਕੀਆਂ, ਦਰਮਿਆਨੀਆਂ ਜਾਂ ਚੀਕਣੀਆਂ ਜ਼ਮੀਨਾਂ ਜਿੱਥੇ ਔਰਗੈਨਿਕ ਮੈਟਰ ਜਿਹੜੀ ਹੈਗੀ ਆ ਆਪਾਂ ਪ੍ਰੋਪਰਲੀ ਮੇਨਟੇਨ ਨਹੀਂ ਕਰ ਪਾ ਰਹੇ ਜਾਂ ਆਪਾਂ 2 ਕੁ ਸਾਲ ਤੋਂ ਜਿਹੜੀ ਹੈਗੀ ਇਹ ਵਿੱਚ ਇਹਦੇ ਐਡ ਕਰਨੀ ਜਿਹੜੀ ਫਸਲਾਂ ਦੀ ਰਹਿੰਦ ਖੂੰਹਦ ਜਾਂ ਪਾਉਣੀ ਸ਼ੁਰੂ ਕੀਤੀ ਹੈ। ਵੈਸੇ ਤਾਂ ਆਪਾਂ ਨੂੰ ਜ਼ਮੀਨ ਦੀ ਸਿਹਤ ਜਿਹੜੀ ਬਹੁਤ ਜ਼ਰੂਰੀ ਹੈ, ਇਹਦੇ ਵੱਲ ਖਾਸ ਧਿਆਨ ਦੇਣ ਦੀ ਜ਼ਰੂਰਤ ਹੈ। ਇਹਦੇ ਬਾਰੇ ਮੈਂ ਵੀਡੀਓ ਆਪਾਂ ਵੱਖਰੀ ਪਾ ਦਿਆਂਗੇ। ਤਾਂ ਇਸ ਟਾਈਮ ਤੁਹਾਡੀ ਫਸਲ ਦੇ ਵਿੱਚ 60 ਤੋਂ 65 ਕਿਲੋ DAP ਜਾਂ 3 ਗੱਟੇ ਸੁਪਰ ਦੇ ਜਾਂ 2.5 ਗੱਟੇ 20-20-0-13 ਦੇ ਜਾਂ ਫਿਰ 70-80 ਕਿੱਲੋ ਤਾਈਂ 12-32-16, ਇਹ ਖਾਦਾਂ ਜਿਹੜੀਆਂ ਹੈਗੀਆਂ, ਇਹ ਜਿਹੜੀਆਂ ਕਿ ਖਾਸ ਤੌਰ 'ਤੇ ਆਪਾਂ ਬਿਜਾਈ ਦੇ ਟਾਈਮ ਦਿੰਦੇ ਹਾਂ। ਅਤੇ ਯੂਰੀਆ ਦੇ ਵਿੱਚ ਜੇ ਆਪਾਂ ਨਾਈਟ੍ਰੋਜਨ 'ਚ ਕਹਿ ਲਈਏ, ਜੇ ਤੁਹਾਡੇ ਹਲਕੀਆਂ ਜ਼ਮੀਨਾਂ ਨੇ ਜਾਂ ਬਹੁਤ ਮਾੜੀ ਜ਼ਮੀਨ ਆ ਜਾਂ ਕਰਾਠੀਆਂ ਜ਼ਮੀਨਾਂ ਨੇ, ਜੇ ਤੁਸੀਂ ਟੋਟਲ 3 ਗੱਟੇ ਯੂਰੀਆ ਪਾਉਂਦੇ ਆ ਤਾਂ ਹੁਣ ਤੱਕ ਤੁਹਾਡੇ 40 ਦਿਨ ਤੱਕ ਜਾ ਕੇ, 42 ਦਿਨ ਤੱਕ ਜਾ ਕੇ 2 ਗੱਟੇ ਪੈ ਗਏ ਹੋਣੇ ਚਾਹੀਦੇ ਆ। ਅਤੇ ਜੇ ਤੁਸੀਂ 2 ਗੱਟੇ ਪਾਉਣੇ ਆ, ਜਿਹੜੀ ਸਿਫਾਰਸ਼ ਅਨੁਸਾਰ ਹੈ ਕਿ ਜੇ ਆਪਾਂ 60-65 ਕਿਲੋ DAP 55 kilo ਪਾਉਂਦੇ ਆ ਤਾਂ 2 ਗੱਟੇ ਜਿਹੜੀ 90 ਕਿਲੋ ਯੂਰੀਆ ਦੇਣੀ ਆ ਆਪਾਂ, ਤਾਂ ਫਿਰ ਤੁਹਾਡਾ ਇੱਕ ਗੱਟਾ ਪੈ ਗਿਆ ਹੋਣਾ ਚਾਹੀਦਾ। ਦਰਮਿਆਨੀਆਂ ਜ਼ਮੀਨਾਂ ਜਾਂ ਚੰਗੀਆਂ ਆਪਾਂ ਥੋੜ੍ਹੀਆਂ ਜਿਹੀਆਂ ਭਲ ਵਾਲੀਆਂ ਭਾਰੀਆਂ ਜ਼ਮੀਨਾਂ ਕਹਿ ਲਈਏ, ਉਹ 'ਚ ਇੱਕ ਪਾਣੀ, ਅਤੇ ਜਿਹੜੀਆਂ ਤੁਹਾਡੀਆਂ ਹਲਕੀਆਂ ਜ਼ਮੀਨਾਂ ਨੇ ਉਹਨਾਂ 'ਚ ਹੋ ਸਕਦਾ ਤੁਹਾਡੇ 2 ਪਾਣੀ ਵੀ ਲੱਗ ਗਏ ਹੋਣ, ਅਤੇ ਕਿਉਂਕਿ ਜਿਹੜੀ ਹੈਗੀ 55-60 ਦਿਨ ਤੱਕ ਜਾ ਕੇ ਹਲਕੀਆਂ ਜ਼ਮੀਨਾਂ 'ਚ ਤੀਜਾ ਪਾਣੀ ਵੀ ਲੱਗ ਜਾਂਦਾ। ਬਾਕੀ ਤੁਸੀਂ ਜ਼ਰੂਰਤ ਅਨੁਸਾਰ ਜਿਹੜਾ ਹੈਗਾ ਆਪਦੇ ਇਹ ਪਾਣੀ ਦੇਣੇ ਆ।
20 ਕਿੱਲੋ ਪੋਟਾਸ਼ 60% ਵਾਲੀ ਜਾਂ 80 ਕਿੱਲੋ 14.5% ਵਾਲੀ, 70 ਤੋਂ 80 ਕਿੱਲੋ ਇਹ ਤੁਹਾਡੇ ਖੇਤ 'ਚ ਪੈ ਗਈ ਹੋਣੀ ਚਾਹੀਦੀ, ਜਾਂ 24-25 ਕਿੱਲੋ 50% ਵਾਲੀ ਜਿਹੜੀ ਸਲਫੇਟ ਆਫ ਪੋਟਾਸ਼ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਤੁਹਾਡੇ ਪੈ ਗਈ ਹੋਣੀ ਚਾਹੀਦੀ, ਜਾਂ ਬਿਜਾਈ ਟਾਈਮ ਜਾਂ ਫਿਰ ਜਿਵੇਂ ਮੈਂ ਕਹਿੰਦਾ ਹੁੰਦਾ ਪਹਿਲੇ ਪਾਣੀ ਤੋਂ ਪਹਿਲਾਂ। ਯੂਰੀਆ ਵੀ ਮੈਂ ਬੇਨਤੀ ਕਰਦਾ ਹੁੰਦਾ ਕਿ ਪਾਣੀ ਤੋਂ ਪਹਿਲਾਂ ਪਾਓ। ਫਿਰ ਤੁਹਾਡੇ ਸਲਫਰ, ਬੈਂਟੋਨਾਈਟ ਸਲਫਰ 15 ਤੋਂ 18 ਕਿੱਲੋ ਹਲਕੀਆਂ ਜ਼ਮੀਨਾਂ 'ਚ ਖਾਸ ਤੌਰ 'ਤੇ ਇਹ ਲਾਜ਼ਮੀ ਆ। ਬਹੁਤ ਭਾਰੀਆਂ ਜ਼ਮੀਨਾਂ ਜਿੱਥੇ ਪਾਣੀ ਨਹੀਂ ਖੇਤਾਂ 'ਚ ਜੀਰਦਾ, ਉੱਥੇ ਵੀ ਲਾਜ਼ਮੀ ਆ। ਪਾਣੀ ਤੋਂ ਪਹਿਲਾਂ ਤੁਸੀਂ ਪਾਓਗੇ ਨਾ, ਬਹੁਤ ਫਾਇਦਾ ਕਰਦਾ। ਪਰ ਹਲਕੀ ਜ਼ਮੀਨ 'ਚ ਆਪਣੇ ਕੋਲੇ ਥੋੜ੍ਹਾ ਜਿਹਾ ਇਹ ਸਮੱਸਿਆ ਹੁੰਦੀ ਕਿ ਆਪਾਂ ਯੂਰੀਆ ਜੇ ਪਹਿਲਾਂ ਪਾਵਾਂਗੇ ਤਾਂ ਉਹ ਲੀਚ ਡਾਊਨ ਕਰਨ ਦੇ ਚਾਂਸ ਰਹਿੰਦੇ। ਜਿਹੜੀਆਂ ਰੇਤਲੀਆਂ ਜ਼ਮੀਨਾਂ ਨੇ ਤਾਂ ਉਹ 'ਚ ਪਾਣੀ ਜਦੋਂ ਲੱਗਦਾ, ਉਦੋਂ ਬਾਅਦ ਪੈਰ ਧਰਾ ਦੇ ਵਿੱਚ ਫਿਰ ਤੁਸੀਂ ਜਿਹੜੀ ਹੈਗੀ ਆ ਯੂਰੀਆ ਦੇ ਸਕਦੇ ਆ। ਸਲਫਰ ਤੁਸੀਂ ਪਹਿਲਾਂ ਦੇ ਸਕਦੇ ਹੋ ਉੱਥੇ ਵੀ, ਜਾਂ ਫਿਰ ਯੂਰੀਆ ਦੇ ਨਾਲ ਸਲਫਰ ਮਿਲਾ ਕੇ ਜਦੋਂ ਪੂਰੀ ਗਿੱਲੀ ਹੈ ਜ਼ਮੀਨ, ਪਾਣੀ ਲਾ ਕੇ ਉਦੋਂ ਬਾਅਦ ਪਾ ਸਕਦੇ ਆ। ਹੋਰ ਸਾਰੀਆਂ ਜ਼ਮੀਨਾਂ ਦੇ ਵਿੱਚ ਹੋਰ ਸਾਰੇ ਬਿਜਾਈ ਦੇ ਢੰਗ, super seeder, happy seeder, zero drill, ਕੋਈ ਵੀ ਤਰੀਕਾ ਤੁਹਾਡਾ ਬਿਜਾਈ ਦਾ, ਪਾਣੀ ਤੋਂ ਪਹਿਲਾਂ 5-7 ਦਿਨ ਯੂਰੀਆ ਪਾਓ, ਤੁਹਾਨੂੰ ਰਿਜ਼ਲਟ ਸ਼ਾਨਦਾਰ ਮਿਲਣਗੇ। ਪਹਿਲਾ ਪਾਣੀ ਹੈ ਚਾਹੇ ਦੂਜਾ ਪਾਣੀ ਹੈ, ਜਦੋਂ ਤੱਕ ਆਪਾਂ ਯੂਰੀਆ ਖਤਮ ਕਰਨੀ ਹੈ। ਦੋ ਸਪਰੇਆਂ ਤੁਹਾਡੇ ਤੱਤਾਂ ਵਾਲੀਆਂ ਹੋ ਗਈਆਂ ਹੋਣੀਆਂ ਚਾਹੀਦੀਆਂ ਅਤੇ ਤੀਜੀ ਸਪਰੇਅ ਮੈਂਗਨੀਜ ਵਾਲੀ। ਮੈਂਗਨੀਜ ਆਪਾਂ ਜਿਵੇਂ ਕੋਰ 'ਤੇ ਦਿੰਦੇ ਹਾਂ, 20 ਦਿਨ 'ਤੇ ਪਾਣੀ ਲਾਈਏ, 22 'ਤੇ ਲਾਈਏ, 25 'ਤੇ, ਮੈਂਗਨੀਜ ਸਲਫੇਟ 30.5% 1 ਕਿੱਲੋ, ਨਾਲ ਯੂਰੀਆ 1 ਤੋਂ 2 ਕਿੱਲੋ। ਪਾਣੀ ਤੋਂ ਬਾਅਦ 30 ਦਿਨ 'ਤੇ ਜਾ ਕੇ, 32 ਦਿਨ 'ਤੇ ਜਾ ਕੇ, 35 ਦਿਨ 'ਤੇ ਜਾ ਕੇ ਤੁਹਾਡੇ ਜਦੋਂ ਪੈਰ ਧਰਾ ਹੁੰਦਾ, ਇੱਕ ਸਪਰੇਅ 1 ਕਿਲੋ ਮੈਂਗਨੀਜ, 1 ਕਿਲੋ ਜਿੰਕ 21% ਜਾਂ 700 ਗ੍ਰਾਮ 33%, ਅੱਧਾ ਕਿੱਲੋ ਡਲੇ ਵਾਲੀ ਕਲੀ ਦਾ ਪਾਣੀ ਅਤੇ ਕਿੱਲੋ ਤੋਂ 2 ਕਿੱਲੋ ਯੂਰੀਆ, ਕਿੱਲੋ ਤੋਂ 2 ਕਿੱਲੋ ਯੂਰੀਆ। ਇਹ ਤੁਹਾਡੀ ਸਪਰੇਅ ਜਿਹੜੀ ਹੈਗੀ ਆ ਪਹਿਲੇ ਪਾਣੀ ਤੋਂ ਬਾਅਦ ਅਤੇ ਉਦੋਂ 7-8 ਦਿਨਾਂ ਦੇ ਗੈਪ 'ਤੇ ਅਤੇ ਇੱਕ ਉਦੋਂ 7-8 ਦਿਨਾਂ ਦੇ ਗੈਪ 'ਤੇ। ਜੇ ਸਲਕੀ ਜ਼ਮੀਨ ਆ ਜਾਂ ਦਰਮਿਆਨੀ ਜ਼ਮੀਨ ਆ ਤਾਂ ਤਿੰਨ ਸਪਰੇਆਂ ਤੁਸੀਂ ਕਰ ਸਕਦੇ ਹੋ। ਫੋਟ ਫਟਾਰਾ ਇਹਨਾਂ ਤੱਤਾਂ ਦੇ ਨਾਲ ਹੀ ਹੋਣਾ। ਕਈ ਕਿਸਾਨ ਵੀਰਾਂ ਨੇ ਸਲਫਰ ਨਹੀਂ ਦਿੱਤਾ, ਪਾਣੀ ਤੋਂ ਬਾਅਦ ਸਾਰਾ ਖੇਤ ਪੀਲਾ ਹੋ ਗਿਆ, ਜਾਂ ਜਿੱਥੇ ਡਬਲ ਟੁੱਟ ਕੇ ਪਾਣੀ ਪੈ ਗਿਆ, ਖੇਤ ਪੀਲਾ ਪੈ ਗਿਆ। ਜੇ ਤੁਸੀਂ ਬਿਜਾਈ ਟਾਈਮ ਸਲਫਰ ਪਾਇਆ, ਫਿਰ ਵੀ ਖੇਤ ਪੀਲਾਪਣ ਤੁਹਾਡਾ ਦਿਖਾਉਂਦਾ ਹੈਗਾ, ਤਾਂ ਤੁਸੀਂ ਇਹ ਸਪਰੇਆਂ ਮੈਂਗਨੀਜ, ਜਿੰਕ, ਕਲੀ ਦਾ ਪਾਣੀ, ਯੂਰੀਆ, ਫੋਟ ਫਟਾਰੇ ਵਾਲੀ ਜਿਹੜੀ ਸਪਰੇਅ ਆਪਣਾ ਫਾਰਮੂਲਾ ਇਹ, ਅਤੇ ਬਹੁਤ ਸਾਰੇ ਕਿਸਾਨ ਵੀਰ ਇਹ ਤੋਂ ਲਾਹਾ ਲੈ ਰਹੇ ਆ। ਇਹ ਤੁਸੀਂ ਦੋ ਕਰੋ, ਤਿੰਨ ਕਰੋ। ਜੇ ਤੁਹਾਨੂੰ ਲੱਗਦਾ ਕਿ ਕਣਕ ਦਬਦੀ, ਇਹਨੂੰ ਹੋਰ ਤੇਜ਼ੀ ਨਾਲ ਆਪਾਂ ਰਿਜ਼ਲਟ ਲੈਣਾ, ਤਾਂ ਫਿਰ ਤੁਸੀਂ ਇਹਦੇ ਵਿੱਚ ਸਾਗਾਰੀਕਾ ਜਿਹੜੀ ਹੈਗੀ ਹੈ, ਸੀਵੀਡ ਐਕਸਟ੍ਰੈਕਟ ਆਉਂਦਾ, ਇਫਕੋ ਆ ਜਿਹੜਾ Indian Farmer Fertilizer Cooperative Limited, ਉੱਥੋਂ ਤੁਸੀਂ ਲੈ ਕੇ ਸਾਗਾਰੀਕਾ ਨੇਮ 'ਤੇ ਆਉਂਦਾ, ਬਹੁਤ ਵਧੀਆ ਜਿਹੜਾ ਹੈਗਾ ਅਮਾਈਨੋ ਐਸਿਡ ਵਗੈਰਾ ਉਹਦੇ ਵਿੱਚ ਹੈਗੇ ਆ, ਸੀਵੀਡ ਐਕਸਟ੍ਰੈਕਟ ਆ ਬੜਾ ਵਧੀਆ। ਉਹ ਤੁਸੀਂ 200 ml ਪ੍ਰਤੀ ਏਕੜ ਦੇ ਹਿਸਾਬ ਨਾਲ, 250 ml ਪ੍ਰਤੀ ਏਕੜ ਦੇ ਹਿਸਾਬ ਨਾਲ ਇਹ ਸਪਰੇਅ ਦੇ ਨਾਲ ਉਹਦੀ ਵਰਤੋਂ ਕਰ ਸਕਦੇ ਹੋ। ਹੋਰ ਕੋਈ ਕਿਸੇ ਕਿਸਮ ਦੀ ਵਾਧੂ ਚੀਜ਼ ਦੀ ਜ਼ਰੂਰਤ ਨਹੀਂ। ਆਮ ਤੌਰ 'ਤੇ ਕਿਸਾਨ ਵੀਰ ਮੈਂਗਨੀਜ਼ ਨਹੀਂ ਵਰਤ ਰਹੇ, ਜਿੰਕ ਨਹੀਂ ਵਰਤ ਰਹੇ, ਸਲਫਰ ਨਹੀਂ ਵਰਤ ਰਹੇ। ਹੋਰ ਜਿਹੜੀਆਂ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਕਿਸਾਨ ਵੀਰ ਸ਼ੀਸ਼ੀਆਂ ਨੇ ਜਾਂ ਹੋਰ ਕੋਈ ਜਿਹੜੇ ਪ੍ਰੋਡਕਟ ਆ, ਉਹ ਲਿਆ ਲਿਆ ਕੇ ਬਾਜ਼ਾਰ ਦੇ ਵਿੱਚੋਂ ਉਹਦੀ ਵਰਤੋਂ ਕਰ ਰਹੇ ਆ, ਉਹਦੇ ਨਾਲ ਖਰਚਾ ਤੁਹਾਡਾ ਵਰਤ ਰਿਹਾ ਜਿਹੜਾ ਵੱਧ ਰਿਹਾ। ਆਮ ਹੀ ਛੋਟਾ ਮੋਟਾ ਪ੍ਰੋਡਕਟ ਵੀ ਜੇ ਤੁਸੀਂ ਅੱਧਾ ਕਿੱਲੋ ਲੀਟਰ ਵੀ ਕਰਦੇ ਆ, 500-700 ਦਾ ਐਵੇਂ ਹੀ ਪੈ ਜਾਂਦਾ। ਅਤੇ ਇਹ ਤੁਹਾਡੀ ਸਪਰੇਅ ਹੈ ਜਿਹੜੀ ਦੋ ਵਾਰੀ ਤੁਸੀਂ ਕਰੋਗੇ, 700-800 ਦੇ ਵਿੱਚ ਮਸਾਂ ਪੈਣੀ ਆ ਤੁਹਾਨੂੰ।
ਦੋ ਵਾਰੀ, ਤਿੰਨ ਵਾਰੀ, 1000 ਰੁਪਈਏ ਦਾ ਸਾਰਾ ਸੌਦਾ ਤੁਹਾਡਾ, ਇੱਦੂ ਵੀ ਤੁਹਾਡਾ ਘੱਟ 'ਚ ਸਰ ਸਕਦਾ, ਵੱਧ ਦੀ ਜ਼ਰੂਰਤ ਨਹੀਂ ਹੈਗੀ। ਤਾਂ ਜੇ ਤੁਸੀਂ ਦੂਸਰੇ ਪ੍ਰੋਡਕਟਾਂ ਦੇ ਵਿੱਚ ਕੀ ਹੁੰਦਾ ਕਿ ਕਈ ਵਾਰੀ ਕੀ ਹੁੰਦਾ, ਨਾਈਟ੍ਰੋਜਨ ਹੈ ਉਹ 0.1% ਆ, ਫਾਸਫੋਰਸ ਆ ਜਾਂ 0.5% ਆ ਜਾਂ 1% ਆ ਜਾਂ 2% ਆ। ਫਿਰ ਉਹਦੇ ਵਿੱਚ ਅੱਡ ਅੱਡ ਤੱਤ ਹੈ, NPK, calcium ਹੈ, ਮੈਂਗਨੀਜ ਹੈ, ਮੈਗਨੀਸ਼ੀਅਮ ਹੈ, ਜਿੰਕ ਆ, ਲੋਹਾ, ਪਤਾ ਨਹੀਂ 8, 10, 15 ਤੱਤ ਹੁੰਦੇ ਆ, ਉਹ ਹੁੰਦੇ ਆ ਅੱਧਾ ਅੱਧਾ ਪਰਸੈਂਟ, ਇੱਕ ਇੱਕ ਪਰਸੈਂਟ, 0.22%, ਤਾਂ ਉਹ 'ਚੋਂ ਨਿਬੜਦਾ ਤਾਂ ਕੁਛ ਨਹੀਂ ਗਾ, ਪਰ ਖਰਚਾ ਜਿਹੜਾ ਹੈਗਾ ਆਪਣਾ ਹੋ ਜਾਂਦਾ, ਖੇਚਲ ਆਪਣੀ ਹੋ ਜਾਂਦੀ ਹੈ, ਸਮਾਂ ਖਰਾਬ ਹੋ ਜਾਂਦਾ, ਪਰ ਫਸਲ ਆਪਣੀ ਬਹੁਤੀ ਡਿਵੈਲਪਮੈਂਟ ਨਹੀਂ ਹੁੰਦੀ। ਫਿਰ ਆਪਾਂ ਇੱਕ ਪ੍ਰੋਡਕਟ ਵਰਤਦੇ, ਫਿਰ ਦੋ ਵਰਤਦੇ, ਤਿੰਨ ਵਰਤਦੇ, ਖਰਚਾ ਆਪਾਂ ਵੱਧ ਕਰ ਲੈਂਦੇ ਹਾਂ। ਸੋ ਬਾਜ਼ਾਰੋਂ ਲਿਆ ਕੇ ਕਿਸੇ ਕਿਸਮ ਦਾ ਕੋਈ ਪ੍ਰੋਡਕਟ, ਪੈਕਟ, ਚੂਰਨ, ਮਸਾਲੇ, ਇਹ ਆਪਾਂ, ਮੇਰੀ ਬੇਨਤੀ ਹੁੰਦੀ ਹਰ ਸਾਲ ਹੀ, ਇਹ ਨਾ ਕਰੀਏ। ਠੀਕ ਹੈ, ਜਿਹੜੀ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ, ਮੈਂਗਨੀਜ ਦੀ ਜ਼ਰੂਰਤ ਆ ਉਹ ਕਰੋ, ਜਿੰਕ ਦੀ ਜ਼ਰੂਰਤ ਆ ਉਹ ਕਰੋ, ਜੇ ਤੁਹਾਨੂੰ ਲੱਗਦਾ ਕਿ ਮੈਗਨੀਸ਼ੀਅਮ ਕਰਨੀ ਆ ਉਹ ਕਰ ਲਓ, ਲੋਹਾ ਤੱਤ ਦੀ ਹਲਕੀਆਂ ਜ਼ਮੀਨਾਂ 'ਚ, ਬਹੁਤ ਹਲਕੀਆਂ 'ਚ ਕਿਤੇ ਕਿਤੇ ਘਾਟ ਆਉਣ ਲੱਗ ਪਈ ਆ, ਉਹ ਕਰ ਲਓ, ਇਕੱਲਾ ਇਕੱਲਾ ਤੱਤ ਜਿਹਦੀ ਜ਼ਰੂਰਤ ਆ ਉਹ ਕਰੋ, ਪਰ ਜਿਹੜੇ ਮਿਕਸਚਰ ਜ਼ਿਆਦੇ ਇਹ ਬਿਨਾਂ ਮਤਲਬ ਤੋਂ ਆਪਾਂ ਨੂੰ ਕਰਨ ਦੀ ਜ਼ਰੂਰਤ ਨਹੀਂ ਹੈ। ਜਿਹੜੇ ਜਿੰਕ ਦੀ ਘਾਟ ਆਉਂਦੀ, ਮੈਂਗਨੀਜ ਦੀ ਘਾਟ ਆਉਂਦੀ ਹੈ, ਇਹ ਸਪਰੇਆਂ ਕਰੋ ਸਸਤੇ ਦੇ ਵਿੱਚ, ਬਹੁਤ ਸ਼ਾਨਦਾਰ ਰਿਜ਼ਲਟ। ਫਸਲ ਆਪਣੀ ਜਿਹੜੀ ਹੈਗੀ ਬਹਾਲ ਹੋਊਗੀ, ਫਸਲ ਆਪਣੀ ਫੋਟ ਪੂਰੀ ਲਊਗੀ, ਫਸਲ ਜੇ ਗਰੋਥ ਪੂਰੀ ਲਊਗੀ ਤਾਂ ਨਾਲ ਦੀ ਨਾਲ ਜਿਹੜਾ ਹੈਗਾ ਆਪਣਾ ਝਾੜ ਵੀ ਚੰਗਾ ਹੋਊ, ਕਿਉਂਕਿ ਜਿਹੜਾ ਮੇਨ ਡਰਾਈ ਮੈਟਰ ਅਕਮੂਲੇਸ਼ਨ ਫਸਲ ਨੇ ਕਰਨਾ, ਉਹ ਕਰਨਾ 55 ਦਿਨ ਤੱਕ, 60 ਦਿਨ ਤੱਕ, 65 ਦਿਨ ਤੱਕ, ਤਾਂ ਉਹਦੇ ਨਾਲ ਤਾਂ ਇੰਨੇ ਦਿਨ ਦਾ ਹੀ ਆਪਣੇ ਕੋਲੇ ਸਮਾਂ ਹੁੰਦਾ ਕਿ ਆਪਾਂ ਪਹਿਲੇ 60 ਦਿਨ, 65 ਦਿਨ ਜਿਹੜੀ ਫਸਲ ਦੀ ਪੂਰੀ ਸੇਵਾ, ਪੂਰੀ ਉਹਨੂੰ ਖੁਰਾਕ ਜਿਹੜੀ ਚਾਹੀਦੀ ਹੈ ਨਾ, ਉਹ ਦੇ ਦੇਣੀ ਆ। ਉਦੋਂ ਬਾਅਦ ਤਾਂ ਫਿਰ ਗੋਭ 'ਤੇ ਜਾ ਕੇ ਆਪਾਂ ਜਿਹੜੀ ਖਾਦ ਖੁਰਾਕ ਉਹਨੂੰ ਦੇਣੀ ਆ, ਜਾਂ ਕੋਈ NPK ਦੇਣਾ ਜਾਂ ਕੋਈ ਉੱਲੀ ਨਾਸ਼ਕ ਦੇਣਾ, ਉਹ ਉਹਨੂੰ ਮੇਨਟੇਨ ਕਰਨ ਵਾਸਤੇ, ਉਹਨੂੰ ਬਹਾਲ ਰੱਖਣ ਵਾਸਤੇ, ਉਹਨੂੰ ਮਤਲਬ ਕਿ ਨਾਲ ਦੀ ਨਾਲ ਜਿਹੜੀ ਉਹ ਜ਼ਰੂਰਤ ਹੈ ਉਹ ਮੌਕੇ 'ਤੇ ਉਹ ਚੀਜ਼ ਨੂੰ ਝਾੜ ਨੂੰ ਵਧਾਉਣ ਦੇ ਵਿੱਚ ਮਦਦ ਕਰ ਸਕਦੀ, ਪਰ ਬਣਾਉਣ 'ਚ ਜਿਹੜੀ ਹੈਗੀ ਮਦਦ ਆਪਣੀ ਇਹ ਜਿਹੜੇ ਪਹਿਲੇ 2 ਮਹੀਨੇ ਆ ਨਾ, ਜਿਹੜੀ ਆਪਾਂ ਖਾਦ ਖੁਰਾਕ ਕੀਤੀ, ਇਹ ਜਿਹੜੀ ਨੀਂਹ ਹੁੰਦੀ ਆ ਫਸਲ ਦੀ, ਕਿ ਨੀਂਹ ਜੇ ਆਪਾਂ ਚੰਗੀ ਰੱਖੀ ਆ ਫਸਲ ਦੇ ਵਿੱਚ ਪੂਰਾ ਆਪਾਂ ਮੈਂਗਨੀਜ, ਜਿੰਕ, ਸਲਫਰ, ਪੋਟਾਸ਼ ਇਹਨਾਂ ਤੱਤਾਂ ਦੀ ਘਾਟ ਨਾ ਆਉਣ ਦਿਓ। ਨਾਈਟ੍ਰੋਜਨ, ਫਾਸਫੋਰਸ ਆਪਾਂ ਦੇ ਹੀ ਦਿੰਦੇ ਹਾਂ ਅਤੇ ਲੋਹਾ ਤੱਤ ਜਿਹੜੀ ਜਿੱਥੇ ਬਹੁਤ ਹਲਕੀ ਆ ਉੱਥੇ ਸਪਰੇਅ ਕਰ ਦਿਓ, ਝਾੜ ਵਧੀਆ, ਝਾੜ ਵਧੀਆ ਤੋਂ ਵਧੀਆ, ਬਹੁਤ ਸ਼ਾਨਦਾਰ ਰਹੂਗਾ। ਹੋਰ ਕੋਈ ਸਵਾਲ ਹੋਵੇ, ਸੁਝਾਅ ਹੋਵੇ, ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।